ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਲਓ ਬਾਬੇ, ਕਰਤੀ ਵਲੌਗ ਦੀ ਸਟਾਰਟਿੰਗ। ਟਾਈਮ ਦੇਖੋ ਬਈ, ਦੋ ਵੱਜ ਕੇ ਛੱਤੀ ਮਿੰਟ ਹੋਇਆ ਰਾਤ ਤੇ, ਹਨਾ। ਤੇ ਚੱਕਰ ਕੀ ਹੋਇਆ ਬਈ, ਲਾਈਟ ਜਾ ਵੜੀ, ਘੱਟੋ ਘੱਟ ਹੋ ਗਿਆ ਘੰਟਾ ਬਈ। ਹਾਂ, ਦੋ ਵਜੇ ਦੀ ਜਾਗ ਆਈ ਹੈ ਮੈਨੂੰ, ਉਦੋਂ ਪਹਿਲਾਂ ਨਹੀਂ ਮੈਨੂੰ ਪਤਾ ਕਦੋਂ ਕੁ ਦੀ ਲਾਈਟ ਗਈ ਹੈ। ਕਬੂਤਰੀ ਸਾਂਭੀ ਜਾਂਦੇ ਸੀ ਨਾ ਬਈ, ਤੁਹਾਨੂੰ ਪਤਾ ਅੰਦਰ ਬੈਠੀ ਸੀ, ਵਧੀਆ ਮੈਟ ਸੀਗਾ ਇੱਥੇ, ਗਿੱਲਾ ਹਵਾਦਾਰ ਸੀ, ਕੰਮ ਖੁੱਲਾ ਸੀ। ਚਲ ਮੈਂ ਬਾਹਰ ਪਿਆ ਸੀ ਨਾ, ਮੈਨੂੰ ਹੀ ਵਧੀਆ ਨੀਂਦ ਆਈ ਪਈ ਸੀਗੀ। ਇਹਨਾਂ ਦੀ ਲਾਈਟ ਵਾਲਿਆਂ ਦੀ ਭੈਣ ਦੀ ਲੱਕੜ ਦੇਣਿਆਂ ਦੀ, ਤੜਕੋ ਤੜਕ ਤੁਸੀਂ ਆਖੋ ਹੁਣ ਉੱਠਣ ਸਾਰੀ ਗਾਲਾਂ ਕੱਢਣ ਲੱਗ ਗਿਆ। ਸਾਰੇ ਕੰਮ ਦੀ ਭੈਣ ਹੀ ਚੋਤੀ ਇਹਨਾਂ ਨੇ ਬਈ ਯਾਰ, ਗੱਪ ਨਹੀਂ ਮਾਰਦਾ। ਤੇ ਹੁਣ ਕਰਨਾ ਕੀ ਪਿਆ ਮੈਨੂੰ, ਠੀਕ ਹੈ, ਆਪਾਂ ਤਾਂ ਆਪ ਜਾਂਦੇ ਹਾਂ ਘਰੇ ਬਈ, ਠੀਕ ਹੈ ਕਿ ਇੱਥੇ ਨੀਂਦ ਕਿਹੜੀ ਆਉਂਦੀ ਭਰਾਵਾ, ਗਰਮੀ ਨਾਲ ਬੁਰਾ ਹਾਲ ਹੋਇਆ ਪਿਆ ਹੈਗਾ ਹਨਾ, ਤੇ ਅਟੈਕ ਹੋਣ ਵਾਲਾ ਹੋਇਆ ਭੈਣ ਦੇ ਦਾ। ਤੇ ਬਾਕੀ ਵੀ ਕੱਲ ਨੂੰ ਬਾਜੀ ਵੀ ਦੇਖਣੀ ਆ, ਕੱਲ ਨੂੰ ਕਬੂਤਰ ਵੀ ਉਹ ਕਰਨੇ ਆ ਹਨਾ, ਸੌਣਾ ਵੀ ਹੁੰਦਾ ਬੰਦੇ ਨੇ ਯਾਰ। ਤੇ ਆਪਣੀ ਸਾਂਭਣ ਵਾਲੀ ਕਬੂਤਰੀ ਤਾਂ ਵੀ ਬਾਹਰ ਪਾਤੀ ਮੈਂ ਪਿੰਜਰੇ 'ਚ ਮੈਟ ਪਾ ਕੇ ਨਾ, ਠੀਕ ਹੈ। ਖੰਡ ਚੱਲ ਹੋ ਉਧਰ ਨੂੰ ਮਾੜਾ ਜਿਹਾ। ਸਾਂਭਣ ਵਾਲੀ ਕਬੂਤਰੀ ਆਪਣੀ ਇਹ ਬੈਠੀ, ਇਹਨੂੰ ਉੱਚੀ ਚੱਕ ਚੱਲਦੇ ਆ ਆਪਾਂ ਕਾਫੀ ਹਨਾ, ਤਾਂ ਕਰਕੇ ਪਾਣੀ ਪੂਣੀ ਦੇ ਗਿਆ ਉਹਨੂੰ ਬਈ ਮੈਂ। ਤੇ ਸਿੱਧਾ ਬਸ ਤੜਕੇ ਆ ਕੇ ਦੇਖਾਂਗੇ ਚਾਰ ਵਜੇ ਪੰਜ ਵਜੇ। ਤੇ ਦੂਜਾ ਬਸ ਮੈਂ ਸਾਰੇ ਬਾਹਰ ਬੂਰ ਚੜ ਜਾਂਦਾ, ਓਕੇ ਰਿਪੋਰਟਾਂ, ਠੀਕ ਹੈ। ਤੇ ਹੁਣ ਤੁਸੀਂ ਐਂ ਦੇਖ ਲਓ ਵੀ ਘਰੇ ਜਾ ਕੇ ਮੈਨੂੰ ਆਪਦਾ ਮੰਜਾ ਬਿਸਤਰਾ ਕੱਢਣਾ ਪਊਗਾ, ਠੀਕ ਹੈ ਕਿ ਨਹੀਂ। ਇੱਥੇ ਜਾਊਂਗਾ, ਬਾਹਰ ਖੜਕਾਊਂ, ਖੁੱਲੂ ਖਲਾਊਂ ਕਿਸੇ ਹਿਸਾਬ ਤੇ, ਫਿਰ ਉੱਥੇ ਘਰੇ ਆ ਕੇ ਮੰਜਾ ਬਿਸਤਰਾ ਫਿਰ ਕਿਤੇ ਪਾਊਂਗਾ। ਕੀ ਯਾਰ, ਕਿਹੜੀ ਭੈਣ ਦੀ ਲੱਕੜ ਯਾਰ, ਹੋ ਹੋ ਕਿਹੜੇ ਮਾੜੇ ਟਾਈਮਾਂ 'ਚ ਸ਼ੌਂਕ ਪਿਆ ਯਾਰ ਭੈਣ ਦੇ ਲਗੜੇ ਦਾ। ਆਹ ਜਮਾਂ ਫਾਲਤੂ ਦੀ ਕਲਪਨਾ ਯਾਰ, ਜਮਾਂ ਹੀ ਫਾਲਤੂ ਦੀ ਟੈਨਸ਼ਨ ਹੈ ਜਿਹੜੀ ਆਪਾਂ ਕਰਦੇ ਫਿਰਦੇ ਹਾਂ ਯਾਰ, ਹਨਾ। ਭੈਣ ਚੋ ਕੋਈ ਸੌਣ ਦਾ ਟਾਈਮ ਨਹੀਂ, ਕੋਈ ਖਾਣ ਦਾ ਟਾਈਮ ਨਹੀਂ, ਕੋਈ ਪੀਣ ਦਾ ਟਾਈਮ ਨਹੀਂ ਯਾਰ। ਕੀ ਯਾਰ, ਕਾਹਦੀ ਜ਼ਿੰਦਗੀ ਆ ਬਾਬਿਓ, ਅੱਕੇ ਪਏ ਆ ਇਹੋ ਜਿਹੀ ਯਾਰ। ਚਲੋ ਠੀਕ ਆ ਯਾਰ, ਬਸ ਮੈਂ ਚੱਲਾਂ ਵੀ। ਪਾਣੀ ਉਹ ਇੱਕ ਮਿੰਟ ਖੜ ਜਾ, ਪਾਣੀ ਪੂਣੀ ਪਾ ਜਾਂ ਵਿੱਚ ਮੈਂ ਪੁੱਠਾ, ਤੜਕੇ ਨੂੰ ਕਰਨੀ ਆ ਸੈਟਿੰਗ ਵੈਟਿੰਗ। ਤੇ ਠੀਕ ਆ ਵੀ, ਬਸ ਨਾ ਤੜਕੇ ਮਿਲਦੇ ਆ ਮੌਕੇ ਤੇ ਤੁਹਾਨੂੰ। ਹਾਂਜੀ ਮੇਰੇ ਵੀਰੋ, ਹੁਣ ਚੱਲਦੇ ਆ ਭਾਈ ਦੂਜੇ ਘਰੋਂ, ਠੀਕ ਆ ਕਿ ਨਹੀਂ? ਹੋਰ ਦੱਸ ਫਿਰ।
ਵਧੀਆ।
ਉਹ ਬੈਠੀ ਕਬੂਤਰੀ ਤਾਂ ਬਾਹਰ ਹੀ। ਲਓ ਭਾਈ, ਫੇਰ ਚੱਲ ਪਏ ਮੁੰਡੇ ਲੈ ਕੇ ਕਬੂਤਰੀ ਨੂੰ, ਠੀਕ ਆ ਕਿ ਨਹੀਂ?
ਧਾਰੀ ਮਾਰ ਲਈ ਆਪਦੀ।
ਤੇ ਅੱਜ ਵਿਹਲੇ ਹੀ ਆਪਾਂ ਅੱਜ, ਬਸ ਗਿਆਰਾਂ ਕੁ ਵਜੇ ਤੱਕ ਇਹਨੂੰ ਫਿਰਦੀ ਰੱਖ ਲਿਓ, ਗਿਆਰਾਂ ਸਾਢੇ ਗਿਆਰਾਂ ਤੱਕ ਧੱਕੇ ਧੁੱਕੇ ਨਾਲ।
ਹਾਂ, ਹੂੰ
ਉਦੋਂ ਬਾਅਦ ਆ ਜਾਊਂਗਾ ਮੈਂ ਮਗਰੇ।
ਉਹ ਦਵਾ ਲਈ ਨੇ।
ਹਾਂ, ਉਦੋਂ ਬਾਅਦ ਮਗਰ ਆ ਜਾਊਂਗਾ ਮੈਂ। ਅਜੇ ਕਬੂਤਰ ਕਬਾਤਰ ਬੰਦ ਆ ਸਭ, ਤੇ ਬਾਜੀ ਵੇਖਣੀ ਆ ਮੈਂ ਕੱਲੀ।
ਸਾਰੇ ਬੰਦ ਅੱਜ।
ਓਕੇ ਜੀ, ਖੁਦਾ ਹਾਫਿਜ਼, ਫਿਰ ਮਿਲेंगे। ਚਲੋ, ਕਬੂਤਰੀ ਦੇਤੀ ਜੀ ਪਾ ਕੇ ਮੁੰਡਿਆਂ ਨੂੰ ਫੇਰ। ਮੈਨੂੰ ਹਾਸੀ ਆਉਂਦੀ ਅੱਜ ਇਹਨਾਂ ਨੂੰ ਕਬੂਤਰੀ ਪਾ ਕੇ ਦੇਣ ਲੱਗਿਆ ਨੂੰ, ਠੀਕ ਹੈ ਕਿ ਨਹੀਂ? ਚਲੋ ਕੋਈ ਗੱਲ ਨਹੀਂ, ਪਰ ਰਾਤ ਬਹੁਤ ਖਿਜਿਆ ਸੀ ਬਈ, ਸੌਂ ਲੱਗੇ। ਰਾਤ ਐਂ ਜੀ ਕਰਦਾ ਸੀ ਉੱਚੀ ਉੱਚੀ ਰੋਵਾਂ ਇੱਥੇ ਬਹਿ ਕੇ, ਦੀ ਭੈਣ ਦੀ ਲਾਈਟ ਵਾਲਿਆਂ ਦੀ ਦਿੱਤਾ ਮੈਂ। ਉਹ ਯਾਰ ਇੱਕ ਤਾਂ ਬੰਦੇ ਨੇ ਸਿਰਫ ਦੋ ਘੰਟੇ ਸੌਣਾ ਹੁੰਦਾ ਨਾ ਬਈ, ਤੁਹਾਡੇ ਸਾਹਮਣੇ ਵੀ ਮੈਂ ਮੈਨੂੰ ਇਸ ਘਰੋਂ ਜਾਣਾ ਪਿਆ, ਘਰੇ ਜਾ ਕੇ ਮੰਜਾ ਡਾਇਆ ਭਰਾਈ, ਉਧਰੋਂ ਚੱਕ ਕੇ ਲਿਆਂਦਾ ਮੈਂ, ਬਿਸਤਰਾ ਲਿਆਂਦਾ, ਬਹੁਤ ਪੰਗਾ ਕੀਤਾ ਬਾਬਿਓ। ਤੇ ਉਹਨੇ ਮੈਂ ਕਿਹਾ ਆਪਣੇ ਜਿਹੜੇ ਕੱਲ ਨੂੰ ਡਾਵਾਂ ਕਬੂਤਰ, ਅੱਜ ਤਾਂ ਕੋਈ ਵੀ ਨਹੀਂ ਛੱਡਦੇ, ਤੇ ਉਹਨੂੰ ਧੁੱਪੇ ਪਾਤਾ ਬਈ ਕਬੂਤਰਾਂ ਨੂੰ ਸਾਰਿਆਂ ਨੂੰ। ਤੇ ਕਬੂਤਰਾਂ ਨੂੰ ਵੀ ਪਾਉਣੇ ਆ ਯਾਰ ਧੁੱਪੇ, ਉਹਨਾਂ ਵਾਸਤੇ ਨਾ ਢਾਂਗੀ ਨਹੀਂ ਮਿਲੀ ਕੋਈ ਛੋਟੀ ਲਾਉਣ ਵਾਸਤੇ। ਤੇ ਮੁੰਡਾ ਘਰੇ ਚੱਲਦੇ ਆ ਤੇ ਘਰੋਂ ਚੱਲ ਕੇ ਦੇਖ ਕੇ ਲਿਆਉਣੇ ਹੈਗੇ। ਲਓ ਭਾਈ, ਢਾਂਗੀ ਢੂੰਗੀ ਤਾਂ ਤੇ ਨਹੀਂ ਆਈ, ਤੇ ਸਰਗਾ ਆ ਇੱਥੇ ਆ ਗਿਆ, ਇਹੀ ਚੈੱਕ ਲੈਂਦਾ ਮੈਂ ਹਨਾ, ਕਾਢ ਦਾਂਗੇ ਵੱਖੀ ਵੇਈ ਦੀ। ਖੋਲੀ ਮੁੰਡਾ ਗੇਟ ਕਰਾਂ। ਹਾਂਜੀ ਬਾਬੇ, ਤੇ ਅੱਜ ਮਾੜਾ ਜਿਹਾ ਮੈਟ ਵੀ ਦਿਖਾਵਾਂ ਮੈਂ ਤੁਹਾਨੂੰ, ਮਾੜਾ ਜਿਹਾ ਕੀ ਪੂਰੀ ਵਿਖਾਵਾਂਗੇ। ਤਿੰਨ ਬਿੱਠਾਂ ਗਲਤ ਮਾਰਿਆ ਕਬੂਤਰੀ ਨੇ, ਇੱਕ ਨੰਬਰ ਤੇ, ਦੋ ਨੰਬਰ ਤੇ ਤੇ ਤਿੰਨ ਨੰਬਰ ਤੇ। ਆ ਤਿੰਨ ਬਿੱਠਾਂ ਗਲਤ ਵੱਜੀਆਂ, ਮਾੜੀਆਂ ਮੋਟੀਆਂ ਤਿੰਨ ਤਿੰਨ ਚਾਰ ਬਿੱਠਾਂ ਗਲਤ ਵੱਜੀਆਂ। ਇੱਥੇ ਕਬੂਤਰਾਂ ਮੂਹਰੇ ਰੱਖ, ਕਬੂਤਰਾਂ ਪਾਉਣੇ ਆਪਾਂ। ਮੈਟ ਕੱਢਦੇ ਵਿੱਚੋਂ, ਕੋਈ ਨਾ, ਚੱਲ ਬਾਅਦ ਚ ਕੱਢਦੇ। ਤੇ ਪਰ ਅੱਜ ਬਈ ਗੇਮ ਬਦਲੀ ਆਪਾਂ, ਗੱਪ ਨਹੀਂ ਮਾਰਦੇਗੇ, ਠੀਕ ਹੈ ਕਿ ਨਹੀਂ? ਅੱਜ ਗੇਮ ਹੋਰ ਲਾਈ ਹੈ ਅੱਜ ਨਾ, ਬਣੀ ਤਾਂ ਬਹੁਤ ਹੈ ਕਬੂਤਰੀ ਥੱਲੋਂ, ਤੇ ਬਸ ਮੈਨੂੰ ਆਏ ਡਰ ਆ ਵੀ ਪਾਣੀ ਤੇ ਨਾ ਜਾ ਵੜੇ ਕਬੂਤਰੀ। ਅੱਜ ਅੱਜ ਗੇਮ ਬਦਲੀ ਹੈ ਤਾਂ ਕਰਕੇ ਵੀ ਨਵੀਂ ਗੇਮ ਆ, ਨਹੀਂ ਤੱਕ ਹੁੰਦੀ ਯਾਰ ਹਨਾ, ਜਿਵੇਂ ਬਈ ਵਰਤਾਂਗੇ, ਐਕਸਪੈਰੀਮੈਂਟ ਕਰਾਂਗੇ, ਫੇਰ ਹੀ ਅਕਲ ਆਊਗੀ ਆਪਾਂ ਨੂੰ ਹਨਾ। ਤੇ ਅੱਜ ਥੋੜਾ ਪਾਣੀ ਤੇ ਜਾਣ ਦਾ ਖਤਰਾ ਕਬੂਤਰੀ ਦਾ, ਜੇ ਪਾਣੀ ਤੇ ਨਾ ਗਈ ਕਬੂਤਰੀ ਤਾਂ ਉੱਡ ਜੂ ਆਪਣੀ, ਸੋਹਣਾ ਉੱਡ ਜੂਗੀ, ਕੋਈ ਚੱਕਰ ਨਹੀਂ, ਬਾਬਾ ਬਾਕੀ ਕਰੇ ਭਲੀ। ਇੰਨਾ ਕੁ ਰਹਿ ਗਈਆਂ ਡਾਉਣ ਵਾਲੀਆਂ। ਤੇ ਇੱਕ ਇਧਰਲੀ ਕਬੂਤਰੀ ਆਪਾਂ ਗੋਸ਼ਤ ਤੋਂ ਲਿਆਂਦੀ ਹੈ ਅਠਾਰਾਂ ਨੂੰ ਸਾਂਭ ਕੇ ਛੱਡਣ ਵਾਸਤੇ। ਆ ਮੁੰਡਾ ਹੈਗਾ, ਸਾਰਾ ਜ਼ੋਰ ਲੱਗ ਗਿਆ ਭਾਈ, ਖੜ ਜਾ, ਰੋਕ ਲਾ ਭਾਈ ਕਰਾਂ। ਲਓ ਭਾਈ, ਢੰਗ ਦਾ ਪਿੰਜਰਾ ਆ ਇਧਰ ਮਾੜਾ ਮੁੰਡਾ ਪਾਸੇ ਥੋੜਾ ਡਰੀ ਜਾਂਦਾ ਕਬੂਤਰਾਂ। ਓਕੇ ਆ ਭਾਈ, ਉਧਰੋਂ ਕਬੂਤਰ ਪਾਤੇ, ਇਧਰ ਕਬੂਤਰਾਂ ਪਾਤੀਆਂ, ਬਸ ਫਿਰ ਬਦਾਮ ਪਾਵਾਂਗੇ ਬਦਾਮ ਇਹਨਾਂ ਨੂੰ। ਤੇ ਬੈਠੇ ਆ ਬਈ ਅੰਦਰ, ਨਜ਼ਾਰੇ ਲਈ ਜਾਂਦੇ ਹੈਗੇ। ਮੈਂ ਮੰਨ ਕੇ ਚੱਲ ਕਮੈਂਟ ਪੜ੍ਹ ਪੜ੍ਹ ਹੱਸੀ ਨਾ ਅੱਜ ਵੀ ਯਾਰ, ਸਿਰਾ ਹੀ ਆ ਬਾਈ ਯਾਰ, ਤੁਸੀਂ ਸਿਰਾ ਹੋ ਯਾਰ, ਮੈਂ ਮੰਨ ਗਿਆ ਬਈ ਕੋਈ ਨਹੀਂ ਜਿੱਤ ਸਕਦਾ ਤੁਹਾਡੇ ਤੋਂ। ਬਾਕੀ ਐ ਨਾ ਕੋਈ ਵਿਹਲਾ ਬੈਠਾ, ਵਿਹਲੇ ਬੈਠਣ ਵਾਲਾ ਕੰਮ ਕਿਹੜਾ ਬਈ? ਉਹ ਕਬੂਤਰ ਸਾਹਮਣੇ ਧੁੱਪੇ ਪਾ ਰੱਖਿਆ, ਉਹਨਾਂ ਦੀ ਨਿਗਾਹ ਤੇ ਬੈਠਾ ਐਵੇਂ, ਮੈਂ ਕਿਹਾ ਬਿੱਲੀ ਬੁੱਲੀ ਨਾ ਜਾਣਾ। ਉਹ ਉਧਰ ਕਬੂਤਰੀਆਂ ਬੈਠੀਆਂ, ਇੱਧਰ ਕਬੂਤਰ ਬੈਠੇ ਆ। ਇਹਨਾਂ ਨੂੰ ਸਵੇਰ ਸਵੇਰ ਵਾਲੀ ਦੋ ਘੰਟੇ ਧੁੱਪ ਲਵਾ ਲਿਆ ਕਰੋ। ਮੰਨ ਕੇ ਚੱਲੋ ਸਾਢੇ ਛੇ ਸੱਤ ਸੱਤ ਵਜੇ ਕੱਢਤੇ ਤੇ ਲਗਭਗ ਨੌ ਸਾਢੇ ਨੌ ਵਜੇ ਅੰਦਰ ਕਰ ਲਏ ਇਹਨਾਂ ਨੂੰ। ਅੱਧਾ ਘੰਟਾ ਅੰਦਰ ਕਰਕੇ ਅੱਧੇ ਘੰਟੇ ਬਾਅਦ ਪਾਣੀ ਪਾ ਕੇ ਬਦਾਮ ਬਦੂਮ ਪਾ ਕੇ, ਇਹਨਾਂ ਨਾਲ ਫਰਕ ਪੈ ਜਾਂਦਾ ਖੁਰਾਕ ਖਿੱਚਣ 'ਚ। ਤੇ ਕਮੈਂਟ ਸਿਰਾ ਕਰੀ ਜਾਂਦੇ ਆ ਬਈ ਯਾਰ ਲੋਕ ਯਾਰ ਹਨਾ। ਇੱਕ ਕਹਿੰਦਾ ਕਿ ਬਈ ਬਰਫ਼ ਨਾ ਪਾਇਆ ਕਰ ਪਾਣੀ 'ਚ, ਅਖੇ ਪਤਾ ਨਹੀਂ ਕੀ ਕਹਿੰਦਾ ਸੀ, ਮੈਨੂੰ ਇੰਨਾ ਯਾਦ ਨਹੀਂਗਾ। ਤੇ ਬਾਈ ਬਣੇ ਬਰਫ਼ ਦਾ ਪਾਉਣ ਹੀ ਹੋਣ ਲੱਗਿਆ ਮੈਨੂੰ ਸਾਰੀ ਚਾਰ ਦਿਨ ਹੋ ਗਏ। ਉਹ ਵੀ ਐਂ ਥੋੜ੍ਹੀ ਆ ਵੀ ਭੈਣ ਦੀ ਲੱਕੜ ਆਪਾਂ ਗੜੇ ਵਰਗਾ ਪਾਣੀ ਬਣਾ ਕੇ ਪਾਉਣਾ ਕਬੂਤਰਾਂ ਨੂੰ, ਉਹ ਪਾਣੀ ਤਪ ਜਾਂਦਾ, ਪਾਣੀ ਅੱਗ ਵਰਗਾ ਹੋ ਜਾਂਦਾ ਯਾਰ। ਤੇ ਬਈ ਦਿਨ 'ਚ ਊਂ ਤਾਂ ਵੈਸੇ ਮੇਰੀ ਆਦਤ ਹੁੰਦੀ ਸੀ ਵੀ ਪਾਣੀ ਬਦਲ ਦਿੰਦਾ ਸੀ ਦਿਨ 'ਚ ਦੋ ਦੋ ਵਾਰੀ, ਮੈਂ ਨਵਾਂ ਪਾਣੀ ਪਾਉਂਦਾ, ਕਬੂਤਰ ਪੀ ਲੈਂਦੇ ਨਾਰਮਲ ਡੱਗੀ ਵਾਲਾ ਪਾਣੀ।
ਜਿਵੇਂ ਤੌੜੇ ਵਾਲਾ ਹੁੰਦਾ ਠੰਡਾ ਜਿਹਾ ਵੱਤ ਜੇ ਦਾ। ਉਹ ਚੱਕਰ ਕਿ ਹੁਣ ਆਪਣੇ ਕੋਲੇ ਪਾਣੀ ਘੱਟ ਹੈ ਇੱਥੇ ਬਈ, ਤੇ ਰੋਜ਼-ਰੋਜ਼ ਘੱਟੋ ਘੱਟ ਦਸ ਲੀਟਰ ਪਾਣੀ ਡੋਲਣਾ ਪੈਂਦਾ ਹੈਗਾ, ਕੁੱਜੇ ਧੋਣੇ ਪੈਂਦੇ ਆ, ਫੇਰ ਨਵਾਂ ਪਾਉਣਾ ਪੈਂਦਾ। ਇੰਨੇ ਜ਼ਿਆਦਾ ਪਾਣੀ ਦੀ ਵੇਸਟੇਜ ਆ ਨਾ, ਉਹ ਫਿਰ ਖੁੱਡਿਆਂ 'ਚ ਹੀ ਪਾਣੀ ਪਿਆ ਰਹਿੰਦਾ। ਉਹ ਪਾਣੀ ਯਾਰ ਇੰਨੀ ਜ਼ਿਆਦਾ ਗਰਮੀ ਆ ਨਾ ਬਈ, ਕੁੱਜਿਆਂ ਵਾਲਾ ਪਾਣੀ ਤਪ ਜਾਂਦਾ, ਪੀਣ ਵਾਲਾ ਨਹੀਂ ਹੁੰਦਾ, ਅੱਗ ਵਰਗਾ ਤੱਤਾ ਪਿਆ ਹੁੰਦਾ। ਉਹਦੇ 'ਚ ਨਾਰਮਲ ਠੰਡਾ ਪਾਣੀ ਪਾਉਣੇ ਆ ਆਪਾਂ ਬਰਫ਼ ਵਾਲਾ, ਵੀ ਉਹਨੂੰ ਟੈਂਪਰੇਚਰ ਤੌੜੇ ਵਾਲੇ ਪਾਣੀ ਵਰਗਾ ਟੈਂਪਰੇਚਰ ਕਰ ਦਿੰਦੇ ਆ ਉਹਦਾ ਆਪਾਂ ਪਾ ਕੇ, ਹਨਾ। ਬਾਕੀ ਵੀ ਮੈਂ ਜਿਵੇਂ ਕਰਦਾ ਠੀਕ ਆ, ਮੈਂ ਤਾਂ ਉਵੇਂ ਹੀ ਕਰਨਾ, ਸਿੱਧੀ ਜੀ ਗੱਲ ਹੈ। ਤੇ ਤੁਸੀਂ ਕਰੀ ਚਲੋ ਕਮੈਂਟ, ਕੋਈ ਚੱਕਰ ਵਾਲੀ ਗੱਲ ਨਹੀਂ, ਹਨਾ, ਉਹ ਤੁਹਾਡੀ ਮਰਜ਼ੀ ਹੈਗੀ, ਆਪਾਂ ਰੋਕਦੇ ਨਹੀਂ ਕਿਸੇ ਨੂੰ, ਚਲੋ ਸਾਰੇ ਆਪਣੇ ਤੋਂ ਵੱਡੇ ਆ, ਸੀਨੀਅਰ ਹੈ, ਪਰ ਬਈ ਮੈਂ ਤਾਂ ਕਿਸੇ ਦੀ ਮੰਨਣ ਵਾਲਾ ਹੈ ਨਹੀਂ, ਠੀਕ ਹੈ ਕਿ ਨਹੀਂ? ਜਿਵੇਂ ਮੈਨੂੰ ਲੋਟ ਲੱਗੂ ਮੈਂ ਤਾਂ ਉਵੇਂ ਹੀ ਕਰਦਾ ਹੈਗਾ। ਉਹ ਤੇਲ ਲਿਆਂਦੇ ਬਈ ਸਾਰੇ ਕਬੂਤਰ ਅੰਦਰ, ਠੀਕ ਹੈ, ਆਪਣੇ ਬਦਾਮਾਂ ਵਾਲੇ। ਤੇ ਉਧਰ ਵੀ ਆਪਣੀ ਕਬੂਤਰੀ ਟਾਈਮ 'ਚ ਆ ਬਈ, ਤੜਕੇ ਦੀ ਮਤਲਬ ਛੱਡਣ ਸਾਰੀ ਬਹੁਤ ਘੱਟ ਦਿਸੀ ਹੈ ਕਹਿੰਦੇ ਕਬੂਤਰੀ, ਤੜਕੇ ਦਾ ਸਾਰੇ ਤਿੰਨ ਕਰੀ ਦੀ ਸੀ ਉਹਨਾਂ ਨੂੰ, ਤੇ ਹੁਣ ਟਾਈਮ ਲੱਗਿਆ ਦਸ ਵਜੇ ਤੋਂ ਸਾਢੇ ਦਸ ਵਜੇ ਤੱਕ ਆ। ਬਾਰਾਂ ਤੋਂ ਪਹਿਲਾਂ ਵੈਸੇ ਘੰਟੇ ਦਾ ਟਾਈਮ ਹੁੰਦਾ ਹੈਗਾ, ਜਿੱਥੇ ਤੱਕ ਰੂਲਸ ਐਂਡ ਰੈਗੂਲੇਸ਼ਨਸ ਮੈਨੂੰ ਪਤਾ ਹੈ ਨਾ, ਅਸੀਂ ਵੀ ਪਿੰਡ ਬਾਜੀ ਕਰਾਉਂਦੇ ਰਹੇ ਹਾਂ, ਤੇ ਦਸ ਤੋਂ ਸਾਢੇ ਦਸ ਤੱਕ ਹੀ ਟਾਈਮ ਦਿੱਤਾ ਉਹਨਾਂ ਨੇ। ਚਲੋ ਠੀਕ ਆ, ਕੋਈ ਚੱਕਰ ਨਹੀਂ, ਆਉਣੀ ਹੋਈ ਤਾਂ ਅੱਧੇ ਘੰਟੇ ਵੀ ਆ ਜਾਊਗੀ ਨਾ, ਪਰ ਵੱਡੀ ਉਮੀਦ ਹੈ ਕਬੂਤਰੀ ਜਾਂਦੀ ਤਾਂ ਹੈ ਨਹੀਂ ਆਪਣੀ, ਐਂਡ ਵਾਲੇ ਟਾਈਮ ਤਾਂ ਭਾਵੇਂ ਤੁਰ ਜੇ, ਤੜਕੇ ਦਾ ਭੱਜਣ ਵਾਲਾ ਕੰਮ ਨਹੀਂ, ਠੀਕ ਹੈ। ਥੋੜੀ ਲੰਮੀ ਨਿਕਲੀ ਹੋਊਗੀ, ਉੱਚੀ ਗਈ ਹੋਊਗੀ ਕਬੂਤਰੀ, ਤੇ ਉਹ ਟਾਈਮ ਲਾਤਾ ਉਹਨਾਂ ਨੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆਪਾਂ ਇਹਨਾਂ ਨੂੰ ਕਰਾਂ ਬਦਾਮ ਬਦੂਮ ਪਾਈਏ। ਚਲੋ ਜੀ, ਤੇ ਆਪਾਂ ਉਹਨੇ ਝੋੜ ਵਾਲੇ ਮੁੰਡੇ ਨੂੰ ਚੜਾ ਲਿਆ ਅੱਗੇ, ਨਾਲ ਦੇ ਪਿੰਡ ਲੰਬੀ ਹਨਾ, ਬੱਸ ਤੇ ਆਇਆ ਅੱਜ, ਉਹ ਕਹਿੰਦਾ ਵੀ ਇੱਥੋਂ ਲੈ ਜਾ, ਮੈਂ ਚੱਲ ਆ ਜਾਂਦਾ। ਹਾਂਜੀ ਬਾਬੇ, ਉਹ ਆ ਗਏ ਘਰੇ, ਚੜਾ ਲਿਆਂਦਾ ਮੁੰਡੇ ਨੂੰ ਵੀ। ਤੇ ਕਬੂਤਰੀ ਬਈ ਆਪਣੇ ਟਾਈਮ 'ਚ ਕੱਟੀ ਗਈ ਸਾਢੇ ਦਸ ਵਜੇ ਟਾਈਮ ਨਾਲ ਹੀ, ਵਧੀਆ ਠੰਡੇ ਠੰਡੇ। ਤੇ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਘਰ ਵਾਲ ਨੂੰ ਪਾ ਕੇ ਉਹਨੇ ਬਦਾਮ ਤੋਂ, ਗਰਮੀ ਬਹੁਤ ਹੋ ਗਈ। ਹਾਂਜੀ, ਬਦਾਮ ਵਾਲਾ ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ। ਤਿੰਨ ਕਬੂਤਰਾਂ ਦੇ ਕੱਟ ਤੇ ਭਾਈ, ਤੇ ਤਿੰਨਾਂ ਨੂੰ ਰੱਖ ਦਿੰਨੇ ਆ। ਆਇਓ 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 ਆਇਓ। ਦੋ ਕਬੂਤਰਾਂ ਦੇ, ਇੱਕ ਖੂੰਜੇ ਵਾਲੇ ਨੂੰ, ਬਾਕੀਆਂ ਦੇ ਛਿੱਲੀ ਜਾਂਦੇ ਆ, ਠੀਕ ਹੈ ਕਿ ਨਹੀਂ? ਤੇ ਨਾਲ ਦੀ ਨਾਲ ਕੱਟੀ ਜਾਂਦਾ ਮੈਂ ਬੈਠਾ। ਤੇ ਲਗਭਗ ਸਾਰੇ ਕਬੂਤਰਾਂ ਨੂੰ ਬਦਾਮ ਪਾ ਦੇ ਬਈ, ਸਿਰਫ ਇੱਕ ਕਬੂਤਰ ਹੈਗਾ ਹੋ ਜਿਹੜਾ ਭੱਜਿਆ ਫਿਰਦਾ ਸੱਜੀ ਗੁਲਾਬੀ ਬਗਲ ਵਾਲਾ, ਬਾਕੀ ਸਾਰਿਆਂ ਨੂੰ ਪਾਤੇ ਆ। ਬਸ ਬਦਾਮ ਵੀ ਥੋੜੇ ਪਾਏ ਆ because of temperature ਬਹੁਤ ਜ਼ਿਆਦਾ ਹਾਈ ਹੈ, ਕੱਲ ਨੂੰ ਪੰਤਾਲੀ ਡਿਗਰੀ ਹੈ, ਮਾੜੇ ਨਾਲ ਕਬੂਤਰ ਖਰਾਬ ਹੋ ਜਾਂਦਾ, ਸਾਨੂੰ ਪਤਾ ਉੱਡ ਗਿਆ ਨਾ। ਤੇ ਬਸ ਛੇ ਛੇ ਬਦਾਮ ਹੀ ਪਾਇਆ ਸਾਰੇ ਕਬੂਤਰ ਨੂੰ, ਛੇ ਸਾਢੇ ਛੇ, ਇਹ ਦੋ ਵਧਾਏ ਨਹੀਂ ਗੇ। ਤੇ ਹਾਂ ਮੁੰਡਿਆ, ਕਬੂਤਰ ਵਾਹਵਾ ਰਹਿ ਗਏ ਯਾਰ, ਕਬੂਤਰਾਂ ਦਾ ਸਾਰੀਆਂ ਗਵਾਤੀਆਂ ਆਪਾਂ, ਠੀਕ ਹੈ ਕਿ ਨਹੀਂ? ਆ ਦੇਖੋ ਵੀ ਕਬੂਤਰਾਂ ਵਾਲਾ ਖੁੱਡਾ ਤਾਂ ਵਿਹਲਾ ਆਪਣਾ, ਮਾਰ ਲਓ ਨਿਗਾ, ਇਹ ਖੁੱਡਾ ਤਾਂ ਕਰਤਾ ਵਿਹਲਾ। ਤੇ ਕਬੂਤਰ ਗਵਾ ਕੇ ਹੁਣ ਆਪਾਂ ਯਾਰ ਦੋ ਦੋ ਛੱਡਿਆ ਕਰਕੇ ਇੱਕ ਬਾਜੀ ਤੇ। ਤੇ ਬਦਾਮ ਹੋ ਗਏ ਬਈ ਸਾਰੇ ਕਬੂਤਰਾਂ ਦੇ, ਓਕੇ ਰਿਪੋਰਟਾਂ। ਆਹ ਖੰਡ ਵੀ ਖਾ ਗਈ ਆਪਣੀ, ਆਹ ਗੋਸ਼ੇ ਤੋਂ ਕਬੂਤਰੀ ਅਠਾਰਾਂ ਵਾਸਤੇ ਸਾਂਭਣ ਨੂੰ ਲਿਆਂਦੀ ਆਪਾਂ ਹਨਾ, ਵੀ ਇਹ ਛੱਡਣ ਦੀ ਰਾਇ ਇੱਕ ਆਪਣਾ ਸਾਂਭ ਲਾਂਗੇ ਕਿ ਇਹ ਸਾਂਭ ਲਾਂਗੇ। ਤੇ ਬਾਕੀ ਬਸ ਓਕੇ ਰਿਪੋਰਟਾਂ ਤੇ ਹੁਣ ਮੇਰਾ ਮੈਂ ਵੀ ਖੁੱਡੇ ਸਾਫ਼ ਕਰ ਦਈਏ। ਵੈਸੇ ਗਰਮੀ ਤਾਂ ਬਹੁਤ ਜ਼ਿਆਦਾ ਆ ਨਾ, ਸਿਖਰ ਦੁਪਹਿਰਾ ਪੂਰਾ। ਇਹ ਭਾਈ ਸਾਹਿਬ ਬਾਰਾਂ ਵਜੇ ਪਏ ਆ, ਪਰ ਫਿਰ ਵੀ ਕਰਾਂਗੇ ਅਸੀਂ, ਕਿਉਂਕਿ ਜਨੂਨ ਜਨੂਨ ਵਾਲਾ ਬਲੱਡ ਗਰਮ ਵਾਲਾ ਨਾ ਸਾਡਾ, ਪਰ ਗਰਮੀ ਨੂੰ ਗਰਮੀ ਵੜਦੀ ਹੈ। ਬਣਾ ਰੱਖੀਆਂ ਢੇਰੀਆਂ ਬਾਬਿਓ, ਹੁਣ ਚੱਕ ਦਿੰਦੇ ਆ ਕੰਮ, ਬਸ ਦੇਖੀ ਚੱਲਿਓ ਤੁਸੀਂ। ਤਾਂ ਪੰਗਾ ਹੀ ਲੈ ਲਾ ਬਾਬਿਓ ਦੁਪਹਿਰ ਵੇਲੇ।
ਹੋਰ ਹੀ ਕੰਮ ਕਰ ਬੈਠੇ। ਬਸ ਕਰ ਗੇਰ, ਮੈਂ ਤਾਂ ਕਹਿੰਦਾ ਬਸ ਇੱਕ ਹੀ ਸਾਫ ਕਰਦਾ ਬਹੁਤ ਹੈ। ਕੋਈ ਮੋਟਾ ਮੋਟਾ ਹੀ ਕੀਤਾ, ਬਾਹਲਾ ਚੰਗੀ ਤਰ੍ਹਾਂ ਨਹੀਂ ਕੀਤਾ, ਪਰ ਫਿਰ ਵੀ ਕਰਤਾ। ਚਲੋ ਹੋ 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 ਕਰਤੇ ਭਾਈ, ਮਸਾਂ ਹੀ ਕੀਤੇ ਐ, ਸਹੀ ਦੱਸਦਾ ਐ। ਬਲੱਡ ਜਾ ਘਟ ਗਿਆ ਗਾ ਆਪਣੀ ਮਾਰਦਾ ਬਈ ਬੱਤਾ ਕੱਲ ਵਾਲੇ ਗੱਠਿਆਂ ਨਾਲ ਵੀ ਭੈੜਾ ਪਤਾ ਇਹਨੇ ਮੈਨੂੰ। ਤੇ ਮਤਲਬ ਬਈ ਫੋਨ ਆਇਆ ਸੀਗਾ, ਕਹਿੰਦੇ ਕਬੂਤਰੀ ਮੁੜ ਆਈ ਫੇਰ, ਆਉਣ ਜਾਣ ਕਰਦੇ ਹੋ ਕਿਸੇ ਪਿੰਡ ਦਾ ਯਾਰ, ਫੇਰ ਮੁੜ ਆਈ ਕਹਿੰਦੇ ਉੱਥੇ। ਬਾਕੀ ਮੈਂ ਤੁਹਾਨੂੰ ਦੱਸਿਆ ਸੀ ਮੈਂ ਕਬੂਤਰੀ ਮੁੜੂਗੀ ਆਪਣੀ, ਉਹ ਤਾਂ ਕਹਿੰਦੇ ਸੀ ਅਸੀਂ ਆਉਣੇ ਆ। ਕਬੂਤਰੀ ਕੱਟੀ ਗਈ ਨਾਲ ਦੀ ਨਾਲ ਹੀ ਕਹਿੰਦੇ ਅਸੀਂ ਤਾਂ ਆਉਣੇ ਆ ਘਰੇ। ਮੈਂ ਕਿਹਾ ਵੀ ਤੁਸੀਂ ਘੱਟੋ ਘੱਟ ਇੱਕ ਵਜੇ ਤੱਕ ਨਿਗਾਹ ਰੱਖੋ, ਕਈ ਵਾਰੀ ਕਬੂਤਰੀ ਮੁੜ ਆਉਂਦੀ ਹੁੰਦੀ ਹੈ। ਮੈਂ ਵੱਡੀ ਉਮੀਦ ਹੈ ਕਬੂਤਰੀ ਮੁੜੂਗੀ, ਜਾਣ ਵਾਲੀ ਹੈ ਨਹੀਂ ਆਪਣੀ। ਕਹਿੰਦੇ ਆ ਵੀ ਮੁੜਿਆ ਹੀ, ਬਾਕੀ ਹਜੇ ਫੋਨ ਕਰਕੇ ਕਨਫਰਮ ਕਰਕੇ ਦੱਸਣਗੇ ਆਪਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਕਬੂਤਰੀ ਵੀ ਮੁੜਿਆ ਹੀ ਆਪਣੀ, ਕਬੂਤਰੀ ਉਸੇ ਪਿੰਡ ਹੀ ਫੇਰ ਆ ਗਈ ਹਨਾ। ਉਹਨੂੰ ਮੈਂ ਦੱਸਿਆ ਸੀ, ਮੈਂ ਕਿਹਾ ਆਉਣ ਜਾਣ ਕਰ ਜੂਗੀ ਕਬੂਤਰੀ, ਮੁੜ ਆਊਗੀ ਆਪਣੀ ਯਾਰ, ਭੱਜਣ ਵਾਲੀ ਤਾਂ ਹੈ ਨਹੀਂ ਗੀ ਉਹ। ਤੇ ਹੁਣ ਆ ਕੇ ਟੇਗੀ ਉਹ ਪਿੰਡ 'ਚ ਬਈ, ਉੱਥੇ ਹੀ ਉੱਡੀ ਜਾਂਦੀ ਹੈ। ਤੇ ਹੁਣ ਮੇਰੀ ਰਾਏ ਵੀ ਚੱਲਿਆ ਕਿ ਯਾਰ ਵਿਹਲੇ ਬੈਠੇ ਕੀ ਕਰਦੇ ਆ ਹਨਾ ਕਿ ਨਹੀਂ। ਰੋਟੀ ਰਾਟੀ ਲਈ ਮੁੰਡੇ ਨੇ ਖਾ, ਕਬੂਤਰਾਂ ਨੂੰ ਬਦਾਮ ਬਦੂਮ ਰੈਡੀ ਹੈ, ਖੁੱਡਿਆਂ ਨੂੰ ਦਾਣੇ ਪਾ ਰੱਖੇ, ਬਸ ਦਾਣੇ ਚੱਕ ਕੇ ਇਹ ਛੱਡ ਕੇ ਤੇ ਇਧਰ ਪਾਣੀ ਵੀ ਥੋੜਾ ਜਿਹਾ ਅੰਦਰ ਠੰਡਾ ਕਰੀ ਜਾਂਦੇ ਆ। ਤੇ ਬਾਈ ਬਣੇ ਹੁਣ ਬਰਫ਼ ਤੇ ਕੋਈ ਵੀ ਟਿੱਪਣੀ ਨਾ ਕਰਿਓ ਭਰਾ ਬਣੇ, ਅੱਗ ਵਰਗਾ ਪਾਣੀ ਹੈ ਯਾਰ ਹਨਾ। ਹੁਣ ਅੱਗ ਵਰਗਾ ਪਾਣੀ ਤਾਂ ਪਾਉਣ ਰੋਏ ਭਰਾ ਬਣੇ, ਕੋਈ ਟੈਂਪਰੇਚਰ ਮੇਨਟੇਨ ਤਾਂ ਕਰ ਗਏ ਨਾ ਨਾਰਮਲ। ਲਓ ਜੀ, ਤੇ ਲੱਗ ਗਏ ਬਈ ਕਬੂਤਰ ਵੀ ਖੁੱਡੇ ਛੱਡਣ। ਮੰਨ ਕੇ ਚੱਲੋ ਕਬੂਤਰਾਂ ਤਾਂ ਸਾਰੀਆਂ ਛੱਡਤੀਆਂ, ਤੇ ਹੁਣ ਆ ਗਈ ਆਪਣੇ ਕਬੂਤਰਾਂ ਦੀ ਵਾਰੀ। ਲੈ ਵੀ ਪਗੜੇ ਨੂੰ ਕਹਿ ਗੁਲਾਬੀ ਬਗਲ ਵਾਲਾ ਆ, ਇਧਰ ਹੋ ਗਿਆ ਆਪਣਾ ਰਤਾ ਗੁਲਾਬੀ ਬਗਲ ਵਾਲਾ। ਇੱਕ ਮਿੰਟ, ਲੈ ਵੀ ਲੈ ਛੱਡਿਆ। ਤੇ ਇਧਰ ਆ ਰਹਿ ਗਏ, ਇਹਨਾਂ ਨੂੰ ਵੀ ਚੱਕ ਲਈਏ ਭਾਈ। ਫੇਰ ਦੇਖਦੇ ਆਂ, ਜਾਂਦੇ ਆ ਸ਼ਾਇਦ ਬਾਜੀ ਤੇ ਜਾਂਦੇ ਆ, ਬਾਕੀ ਐ ਨਹੀਂ ਪਤਾ ਜਾਂਦੇ ਨੂੰ ਤਾਂ ਬੈਠ ਹੀ ਜਾਵੇ। ਬਹੁਤ ਟਾਈਮ ਕਰ ਗਈ ਕਬੂਤਰੀ, ਇੱਕ ਡੇਢ ਵੱਜ ਗਿਆ। ਮਾਰਤਾ ਮੇਰੇ ਵੀਰੋ, ਕਹਿੰਦੇ ਸਾਨੂੰ ਇੱਕ ਚੀਜ਼ ਲੈ ਕੇ ਬਹਿ ਗਈ ਅੱਜ ਦੀ ਘੜੀ, ਆਹ ਚੀਜ਼ ਬਾਈ ਬਣੇ। ਜਿੰਨਾ ਵੀ ਭਰਾਵਾਂ ਕੋਲੇ ਆਹ ਚੀਜ਼ ਪਈ ਐ, ਚੱਕ ਕੇ ਟੱਟੀ ਸਿੱਟ ਦਿਓ ਹੁਣੀ ਜੇ ਬਚਣਾ ਤਾਂ ਠੀਕ ਹੈ। ਅਸੀਂ ਤਾਂ ਸਿੱਟਤੀ, ਕਿਸੇ ਕੰਮ ਦੀ ਨਹੀਂ, ਜਮਾਂ ਨਾ ਭੱਤਾ ਹੀ ਬਣਾਤਾ ਇਹਨੇ ਸਾਡਾ। ਚਲੋ ਛੱਡੋ, ਕੋਈ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਆਹ ਚੀਜ਼ ਕਿਸੇ ਕੰਮ ਦੀ ਨਹੀਂ ਜਮਾਂ। ਇਹਨੇ ਸਾਡਾ ਭਾਈ ਸਾਹਿਬ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਪੰਜਵਾਂ ਕਬੂਤਰ ਪਾਣੀ ਚ ਵਹਾਤਾ ਇਹਨੇ ਸਾਡਾ। ਆਹ ਚੀਜ਼ ਪੰਜਵਾਂ ਕਬੂਤਰ, ਉਹ ਵੀ ਪੱਕਾ ਟਾਈਮ ਇੱਕ ਤੋਂ ਡੇਢ ਵਾਲਾ, ਇੱਕ ਦੇ ਡੇਢ ਦੇ ਵਿੱਚ ਵਿੱਚ। ਕਬੂਤਰ ਘੋੜੇ ਵਰਗਾ ਪਿਆ, ਪਾਣੀ 'ਚ ਬੈਠੂ, ਪਾਣੀ ਪੀਂਦਾ ਨਹੀਂ ਕਬੂਤਰ। ਇਹ ਗਲਤੀ ਨਾਲ ਲਾ ਬੈਠਾ ਰਾਤ ਮੈਂ, ਜਦੋਂ ਦੋ ਵਜੇ ਉੱਠਿਆ, ਢਾਈ ਵਜੇ ਮੈਂ ਘਰੇ ਗਿਆ, ਉਦੋਂ ਇਹੀ ਲਾ ਕੇ ਗਿਆ, ਤੇ ਲੱਗ ਵੀ ਮੇਰੇ ਤੋਂ ਵੱਧ ਗਈ ਸੀ ਵੈਸੇ ਥੋੜੀ ਜਿਹੀ ਇਹ। ਤਾਂ ਕਰਕੇ ਆਪਾਂ ਸੱਚੀ ਗੱਲ ਦੱਸ ਦਿੰਦੇ ਨਾ, ਆਪਾਂ ਕੋਈ ਲੁਕੋ ਨਹੀਂ ਰੱਖਦੇ ਤੁਹਾਡੇ ਤੋਂ ਨਾ ਵੀ ਜਿਹੜਾ ਕੁਝ ਹੁੰਦਾ ਹੈਗਾ ਆਪਣੇ ਨਾਲ। ਤੇ ਕਿਸੇ ਕੰਮ ਦੀ ਨਹੀਂ ਬਈ, ਜਾਂ ਫਿਰ ਆਪਾਂ ਨੂੰ ਲਾਉਣ ਦਾ ਹਿਸਾਬ ਨਹੀਂਗਾ। ਪਰ ਆਪਣੇ ਸਿਰਫ ਇੱਕ ਚੀਜ਼ ਮਾਪਕ ਹੈ, ਬਣਿਆ ਪਾਣੀ ਇੱਕ ਵਾਰੀ ਲਾ ਦਿਓ ਬਸ, ਕਬੂਤਰ ਨੂੰ ਸੈੱਟ, ਜਿੰਨਾ ਉੱਡਣਾ ਉੱਡ ਜੂਗਾ, ਗੰਦ ਨਹੀਂ ਪਾ ਕੇ ਬਹਿੰਦਾ, ਉੱਡ ਕੇ ਬੈਠੂਗਾ। ਆਹ ਚੀਜ਼ਾਂ ਇਹੋ ਜਿਹੀਆਂ ਗੰਦ ਹੀ ਪੈਂਦਾ ਇਹ ਚੀਜ਼ਾਂ ਤੇ ਜਿਹੜੀਆਂ ਇਹਨਾਂ 'ਚ ਆਉਂਦੀਆਂ ਹੈ। ਤਾਂ ਮੰਨ ਕੇ ਚੱਲ ਆਯੁਰਵੈਦਿਕ ਹੈ, ਠੀਕ ਹੈ ਕਿ ਨਹੀਂ, ਕੋਈ ਉਹੋ ਜਿਹਾ ਸੀਨ ਹੈ ਨਹੀਂ, ਮੋਤੀ ਪਿਸ਼ਤੀ ਹੈ, ਆਯੁਰਵੈਦਿਕ ਮੈਡੀਸਨ ਵੱਜਦੀ ਹੈ, ਮਤਲਬ ਵੀ ਆਹ ਦੇਖੋ, ਦਿਲ ਤੇ ਦਿਮਾਗ ਨੂੰ ਤਾਕਤ ਵਾਲੀ ਹੁੰਦੀ ਹੈ, ਨਾਰਮਲੀ ਮਿਲ ਜਾਂਦੀ ਹੈ ਪੰਸਾਰੀਆਂ ਦੇ ਤੇ, ਪਰ ਕੱਚੇ ਪਲੇ ਦਿਨਾਂ 'ਚ ਕੰਮ ਕਰਦੀ ਹੈ ਇਹ, ਲੋਚ ਕੰਮ ਨਹੀਂ ਕਰਦੀ ਇਹ। ਚਲੋ ਚੰਗਾ ਬਈ, ਗਿਆਨ ਹੀ ਮਿਲਦਾ, ਜਿੰਨੇ ਐਕਸਪੈਰੀਮੈਂਟ ਕਰਾਂਗੇ ਫੇਰ ਹੀ ਅਕਲ ਆਊਗੀ ਕਿ ਨਹੀਂ?
ਅੱਜ ਤਾਂ ਆਂਦੇ ਤੁਰੇ ਆਉਣੇ ਆ।
ਚਿੱਟਾ ਪਾਊਡਰ ਜਿੰਦਾਬਾਦ ਜਿੰਦਾਬਾਦ, ਮੋਤੀ ਪਿਸ਼ਤੀ ਜਿੰਦਾਬਾਦ ਜਿੰਦਾਬਾਦ। ਆ ਲਾਉਣੀ ਇੱਕ ਵਾਰੀ ਹੋਰ ਆ ਗੇਮ ਵਾਲਾ ਲੈ ਜਾ, ਲਾਉਣੀ ਤਾਂ ਇਹ ਬਣਾਉਂਦੀ, ਇਹ ਬਣਾਉਂਦੀ ਹੈ ਕਬੂਤਰ ਥੱਲੋਂ।
ਬਾਕੀ ਹੋਰ ਕਿਵੇਂ ਹੈ?
ਬਈ ਯਾਰ ਧੱਕਾ ਹੋ ਗਿਆ ਯਾਰ, ਠੱਗੀ ਵੱਜ ਗਈ ਐ ਤਾਂ ਯਾਰ, ਚੰਗੀ ਭਲੀ ਬੈਠੀ ਐ।
ਜੇ ਤੈਨੂੰ ਕਬੂਤਰੀ ਥੱਲੋਂ ਦਿਖਾ ਰਿਹਾ ਬਈ, ਵੀਡੀਓ 'ਚ ਦਿਖਾਵਾਂ?
ਵੀਡੀਓ ਜੀ ਦਿਖਾ ਦੇ।
ਨਹੀਂ, ਵੀਡੀਓ ਬਣਾ ਉਹ ਹੀ ਪੇਟ ਡੰਡਰ ਕਰੀ ਜਾਂਦੀ ਭੈਣ ਦੇ।
ਓਹੋ, ਹੋਇਆ ਹੀ ਕੁਝ ਨਹੀਂ ਯਾਰ, ਲੈ ਉਵੇਂ ਹੀ ਬਹਿ ਗਈ ਪਤੰਦਰ ਦੀ।
ਨਹਾ ਕੇ ਆਈ, ਗਰਮੀ ਲੱਗੀ ਉਹਨੂੰ ਯਾਰ। ਇੱਕ ਵਾਰ ਕੇ ਦਸ ਮਿੰਟ ਦੇ ਮੇਰੇ ਸਾਹਮਣੇ ਹਾਂ ਬਹਿ ਗਈ, ਕਹਿੰਦੀ ਗਰਮੀ ਲੱਗਦੀ ਹੈ।
ਚਲ ਚਲੋ ਕੋਈ ਨਾ ਬਾਬਿਓ, ਇਹ ਸਾਡੀ ਇਹ ਡੱਬੀ ਦੇ ਕਮਾਲ ਆ।
ਉਧਰੋਂ ਉੱਠ ਗਈ, ਫਿਰ ਪਰੇ ਗਈ।
ਆਹ ਲਾਓ ਤੇ ਕਬੂਤਰਾਂ ਨੂੰ ਛੱਪੜ 'ਚ ਨਮਾਓ, ਠੀਕ ਆ ਕਿ ਨਹੀਂ?
ਲੰਮੀ ਰਾਤ ਪਾਓ।
ਹਾਂ, ਤੇ ਬਦਾਮ ਵੀ ਮੰਗਾ ਲਏ ਸੀ ਬਈ ਇਹਨਾਂ ਤੋਂ ਮੈਂ, ਮੰਨ ਕੇ ਚਲੋ ਬਦਾਮ ਮੁੱਕੇ ਪਈ ਸੀ, ਮੈਂ ਯਾਰ ਥੋੜੇ ਜਿਹੇ ਲਿਆ ਲੈ ਆਇਓ ਹਨਾ, ਤੇ ਇੰਨੇ ਨਾਲ ਆਪਣਾ ਮਤਲਬ ਵੀ ਹੋ ਜਾਣਾ ਟਾਈਮ ਪਾਸ। ਆ ਬਿੱਲ ਆ ਬਿੱਲ ਬੁੱਲ ਪੂਰੇ ਲਈ ਫਿਰ ਤੁਸੀਂ ਤਾਂ ਬਦਾਮਾਂ ਦੇ ਹੋਏ, ਕਿੱਥੋਂ ਲਿਆਂਦੇ ਹੋ ਯਾਰ?
ਮਾ ਬੈਸਟ ਮਾਰਟ ਤੋਂ ਲੈਣੇ ਜੀ।
ਓ ਮਾਈ ਗॉड, ਹੈ ਪੱਕੇ ਬਿੱਲ ਲਿਆਂਦੇ ਆ ਜੀ?
ਪੱਕੇ ਬਿੱਲ।
ਬਦਾਮ ਚੈੱਕ ਕਰ।
ਨਹੀਂ, ਬਦਾਮ ਵੀ ਵਧੀਆ ਲੱਗਦੇ ਮੈਨੂੰ ਤਾਂ, ਚੰਗੇ ਲੱਗਦੇ ਆ ਬਦਾਮ ਤਾਂ। ਓਕੇ ਰਿਪੋਰਟਾਂ।
ਪਹਿਲਾਂ ਦੇਖ ਕੇ ਬਣਾ।
ਅੱਛਾ, ਖਾ ਕੇ ਤਾਂ ਨਹੀਂ ਵੇਖੇ, ਪੱਟ ਕੇ ਤੁਸੀਂ ਖਾ ਕੇ ਵੇਖਣੇ ਆ।
ਡੈਡੀ ਮਨਪ੍ਰੀਤ ਦਾ ਫੋਨ ਆਇਆ ਸੀ।
ਅੱਛਾ, ਸੁਖਜਿੰਦਰ ਨੂੰ ਤਾਂ ਇੱਕ ਗੱਲ ਹੋਰ ਬਾਬੇ, ਸੁਖਜਿੰਦਰ ਨੂੰ ਮੈਂ ਮੈਂ ਕਦੋਂ ਜਦੋਂ ਫੋਨ ਲਾਇਆ ਤੜਕੇ ਉਦੋਂ ਦੱਸਿਆ ਸੀਗਾ।
ਜਦੋਂ ਮੈਂ ਤੈਨੂੰ ਕਿਹਾ ਵੀ ਦੁਬਾਰੇ ਕਬੂਤਰੀ ਆ ਗਈ।
ਹਾਂ ਉਦੋਂ ਹਾਂ, ਬਾਕੀ ਮੈਂ ਤੜਕੇ ਹੀ ਦੱਸਿਆ ਸੀ ਤੈਨੂੰ।
ਦੁਬਾਰਾ ਗਈ।
ਸੁਖਜਿੰਦਰ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਨਿਗਾਹ ਰੱਖੀ, ਪਾਣੀ ਦੀ ਜਾਊਗੀ ਆਪਣੀ ਇੱਕ ਡੇਢ ਵਜੇ, ਆਖਿਆ ਸੀ ਮੈਂ ਡੇਢ ਕੁ ਵਜੇ ਜਾਊਗੀ, ਤੇ ਇੱਕ ਵੱਜ ਕੇ ਦਸ ਪੰਦਰਾਂ ਮਿੰਟਾਂ ਤੇ ਜਾ ਵੜੀ ਸੀ ਪਾਣੀ ਤੇ।
ਡੇਢ ਵਜੇ। ਦਸ ਦੇ।
ਦਸ ਭਵਿੱਖਬਾਣੀ ਕੀਤੀ ਸੀ ਕਿ ਨਹੀਂ? ਠੋਕ ਕੇ ਕੀਤੀ ਸੀ ਨਾ ਜਮਾਂ?
ਜਮਾਂ ਸਹੀ।
ਜਮਾਂ ਠੋਕ ਕੇ ਗੱਲ ਕਹੀ ਸੀ ਮੈਂ, ਟਾਈਮ ਵੀ ਸਹੀ ਦੱਸਿਆ ਸੀਗਾ ਨਾ।
ਟਾਈਮ ਵੀ ਸਹੀ। ਟਾਈਮ ਵੀ ਸਹੀ।
ਮੈਂ ਸਾਰਾ ਕੁਝ ਦੱਸ ਕੇ ਤੁਰਿਆ ਸੀ ਉਹਨੂੰ, ਮੈਂ ਕਿਹਾ ਵੀ ਇੰਨੇ ਵਜੇ ਪਾਣੀ ਤੇ ਜਾ ਸਕਦੀ ਹੈ, ਨਿਗਾਹ ਰੱਖੀ ਕਬੂਤਰੀ ਦੇ ਆਪਣੀ ਦੀ। ਉਹੀ ਗੱਲ। ਯੇ baby GoPro, let's go, follow me. ਆਇਓ ਤੁਹਾਨੂੰ ਸਾਰਿਆਂ ਨੂੰ ਮੋਤੀ ਪੀਤੀ ਦਵਾ ਕੇ ਲਿਆਉਣਾ ਮੈਂ, ਬੈਠੋ ਮੇਰੇ ਮਗਰ।
ਇਹ ਕਿਹੜੇ ਪੋਸਟਾਂ ਹੁੰਦਾ
ਦੇਖੋ ਜੀ ਗੱਡੀਆਂ ਖੜੀਆਂ, ਕਿਹੜੀ ਗੱਡੀ ਤੇ ਜਾਣਾ ਪਸੰਦ ਕਰੋਗੇ ਤੁਸੀਂ ਦੱਸੋ? ਕਿ ਦੂਜੀ ਮੰਗਾ ਕੇ ਆਪਣੀ ਥਾਰ?
ਅੱਡੋ ਅੱਡ ਬ੍ਰਾਂਡ ਦੇ ਇੱਥੇ
ਹੂੰ, ਉਹਦੇ ਤੇਲ ਹੈ ਨਹੀਂ, ਇਹਦੇ 'ਚ ਰਹਿਣ ਦੇ। ਆਇਆ ਬਲਜੀਤ ਵਾਲਾ ਚੱਕ, ਇਹਦੇ 'ਚ ਵਾਧੂ ਹੁੰਦਾ। ਆਇਆ ਚੱਲ ਗਏ।
ਗੱਡੀ ਨੂੰ।
ਚਲੋ ਭਾਈ ਚੱਲ ਪਏ ਘਰ ਨੂੰ, ਬਹੁਤ ਜ਼ਿਆਦਾ ਗਰਮੀ ਹੈ। ਝੋੜ ਵਾਲੇ ਮੁੰਡੇ ਨੂੰ ਸਾਡਿਆਂ ਦਾ ਲੰਬੀ ਮੁੰਬਾ ਘਰੇ ਚੱਲਦੇ ਆ। It's milk shake time. Milk shake ਹੀ ਇੱਕ ਹੋਰ ਕੁਝ ਹੁੰਦਾ ਹੈ ਹੈ Milk shake with ice cream with cherry ਤੇ ਦੋ ਇੱਕ ਪਲਾਸਟਿਕ ਦਾ ਚਮਚਾ ਨਾਲ। ਓਕੇ ਜੀ, ਬਾਦਲ ਆ ਗਏ ਸੀ ਲੰਬੀ ਛੱਡ ਕੇ, ਮੈਂ ਕਿਹਾ ਮੁੰਡੇ ਨੂੰ ਕੋਈ ਖਵਾ ਪਿਆ ਲੱਗੇ, ਇਹਨਾਂ ਨੇ ਕਬੂਤਰੀ ਮੋੜ ਕੇ ਲਿਆਂਦੀ ਅਕਸਰ ਯਾਰ। ਹੈ ਜਿੰਨਾ ਪਾਰਟੀ ਕਰਨ ਦਾ ਸਾਰਾ ਕੋਈ, ਮੈਂ ਵੀ ਕੀ ਖਾਣਾ ਪੀਣਾ ਦੱਸ, ਕੋਈ ਚੱਕਰ ਨਹੀਂ, ਕਬੂਤਰੀ ਮੋੜ ਲਿਆਂਦੀ ਯਾਰ, ਆਹ ਤਾਂ ਬਹੁਤ ਵੱਡਾ ਕੰਮ ਕਰਦਾ ਸੀ। ਕੋਈ ਨਾ ਸਨਮਾਨ ਵੀ ਕਰਾਂਗੇ, ਕੱਪ ਕੁੱਪ ਬਣਾਉਣਾ ਤੁਹਾਡੇ ਵਾਸਤੇ, ਮੈਂ ਚੌਣ ਦਾ ਚੌਣ ਰਹੀ।
ਹਾਂਜੀ ਮੇਰੇ ਵੀਰੋ, ਤੇ ਹੁਣ ਗੱਲਬਾਤ ਕਰਦੇ ਆਂ ਬਈ ਆਪਾਂ, ਠੀਕ ਹੈ। ਚਲੋ ਪਹਿਲਾਂ ਤੁਸੀਂ ਐ ਰੱਖ ਲਓ ਵੀ ਬਾਹਲੇ ਜਾਣੇ ਸੀਗੇ ਨਾ, ਚੌੜ ਹਾਸੀ ਮਜ਼ਾਕ ਕਰੀ ਗਏ ਵਿੱਚ ਦੀ, ਠੀਕ ਹੈ ਕਿ ਨਹੀਂ? ਤੇ ਬਈ ਗੇਮ ਤੇ ਕਬੂਤਰੀ ਮਤਲਬ ਵੀ ਗੇਮ ਗਲਤ ਹੋ ਗਈ, ਸਿੱਧਾ ਹੀ ਹਿਸਾਬ ਹੈ। ਮੈਂ ਕਰਦਾ ਸੀ ਐਕਸਪੈਰੀਮੈਂਟ, ਠੀਕ ਹੈ ਕਿ ਨਹੀਂ? ਤੇ ਉਹ ਕਾਮਯਾਬ ਨਹੀਂ ਹੋਇਆ ਐਕਸਪੈਰੀਮੈਂਟ। ਬਸ ਚੱਲ ਆਪਾਂ ਸ਼ੱਕ ਹੀ ਕੱਢਣਾ ਸੀ ਆਪਣਾ, ਹਨਾ, ਵੀ ਇੱਕ ਚੀਜ਼ ਦਾ ਉਹ ਸੀਗੀ, ਇੱਕ ਚੀਜ਼ ਹੋਰ ਸੀ ਬਈ, ਆਪਾਂ ਗੱਪ ਨਹੀਂ ਮਾਰਦੇ ਵੀ ਸੀ। ਇੱਕ ਹਿਸਾਬ ਤੇ ਹੈ ਨੈਚੁਰਲੀ, ਇਹ ਵੀ ਆਯੁਰਵੈਦਿਕ ਹੈ, ਆਏ ਨਾ ਕੋਈ ਮੈਡੀਕਲ ਹੈ ਬ్రో, ਹਨਾ, ਨੈਚੁਰਲੀ ਹੈ, ਭਸਮਾਂ ਹੁੰਦੀਆਂ ਇਹ, ਠੀਕ ਹੈ ਕਿ ਨਹੀਂ? ਤੇ ਇਹ ਆਯੁਰਵੈਦਿਕ ਤਰੀਕੇ ਨਾਲ ਤਿਆਰ ਕੀਤੀਆਂ ਜਾਂਦੀਆਂ ਹੈਗੀਆਂ, ਨਸ਼ਾ ਨੁਸ਼ਾ ਨਹੀਂ ਹੁੰਦਾ ਇਹਨਾਂ 'ਚ, ਤੁਸੀਂ ਆਪ ਸਮਝਦੇ ਹੋ। ਬਾਕੀ ਪੰਸਾਰੀਆਂ ਤੋਂ ਮਿਲ ਜਾਂਦੇ ਹੋਏ ਆ ਸਮਾਨ, ਬੜੀ ਮਹਿੰਗੀ ਹੈ ਵੈਸੇ, ਇੱਕ ਗ੍ਰਾਮ ਆਉਂਦੀ ਹੈ ਪੰਜ ਛੇ ਸੌ ਦੀ ਲਿਆਂਦੀ ਸੀਗੀ ਮੈਂ, ਇਹ ਕਿਸੇ ਕੰਮ ਦੀ ਨਹੀਂ ਹੁਣ ਇਹ। ਇੱਕ ਇਹੀ ਜਿਹੀ ਇੱਕ ਚੀਜ਼ ਹੋਰ ਸੀਗੀ, ਠੀਕ ਹੈ ਕਿ ਨਹੀਂ? ਆਪਾਂ ਲਾਇਆ ਸੀ ਐਕਸਪੈਰੀਮੈਂਟ ਵੀ ਯਾਰ ਗੱਲ ਮੁੱਕੀ, ਇੰਨੀਆਂ ਹਰੀ ਜਾਂਦੇ ਆ, ਉਹ ਹਾਰਨ ਦਾ ਕਾਰਨ ਕੀ ਹੈ? ਜਦੋਂ ਕਬੂਤਰ ਅੰਦਰੋਂ ਨਹੀਂ ਸੈੱਟ, ਤੰਦਰੁਸਤ ਨਹੀਂ, ਉਹ ਨਹੀਂ ਸਿਰੇ ਜਾਂਦਾ ਕਬੂਤਰ ਚਟਕਾਂ ਬਿੱਠਾਂ ਵਾਲਾ। ਤੇ ਦੂਜਾ ਇੱਕ ਤਾਂ ਕਮੀ ਪਹਿਲਾਂ ਹੀ ਸੀਗੀ ਇਹਨਾਂ 'ਚ, ਚੱਲ ਉਹ ਫਿਰ ਵੀ ਜ਼ੋਰ ਮਾਰ ਕੇ ਉੱਡ ਜਾਂਦੇ ਸੀਗੇ। ਟੂਸੇ ਡੰਡਲੇ ਦੀ ਸਗੀ ਭੈਣ ਸੀਗੀ ਇਸੇ ਝੋਲੀ ਦੀ, ਜਿਹੜੀ ਬੁੱਟਰ ਹੋਈ ਛੱਡੀ ਸੀਗੀ, ਢਾਈ ਵਜੇ ਐਂ ਫਿਰਦੀ ਸੀ, ਰੱਬ ਚ ਲੱਗੀ, ਠੀਕ ਹੈ ਕਿ ਨਹੀਂ? ਤੇ ਇਹ ਛੱਡਣ ਸਾਰ ਪਤਾ ਪਹਿਲਾਂ ਤਾਂ ਪਤਾ ਨਹੀਂ ਕਿੰਨੇ ਕੁ ਪਿੰਡ ਗਾ ਗਈ ਬਈ, ਇਹ ਆਪਣੀ ਮਾਰਦਾ, ਪਤਾ ਨਹੀਂ ਕੀ ਕਬੂਤਰੀ ਦੇ ਅੰਦਰ ਆਇਆ ਛੱਡੀ ਬਈ, ਇਹਨੂੰ ਦਿਸੇ ਨਾ ਕਰੇ, ਘੰਟੇ ਘੰਟੇ ਦੋ ਦੋ ਘੰਟਾ ਤਾਂ ਮੁੜ ਕੇ ਆਇਆ ਕਰੇ, ਲੰਮੀ ਜਾਇਆ ਕਰੇ, ਪਤਾ ਨਹੀਂ ਕਿਹੜਾ ਪਿੰਡ ਆ, ਬੱਲੂਆਂ ਨੇ ਬੁੱਲੂਆਂ ਨੇ ਜਾ ਕੇ ਮੁੜਿਆ ਕਰੇ ਕਬੂਤਰੀ। ਉਦੋਂ ਬਾਅਦ ਜਦੋਂ ਨੂੰ ਟਿਕੀ ਕਬੂਤਰੀ ਬਾਰਾਂ ਵਜੇ ਨੂੰ ਟਿਕ ਗਈ। ਤੇ ਇੱਕ ਗੱਲ ਹੋਰ ਹੈ, ਸੁਖਜਿੰਦਰ ਨੂੰ ਤੁਸੀਂ ਫੋਨ ਲਾ ਕੇ ਪੁੱਛ ਲਿਓ ਭਾਵੇਂ ਦੀ, ਜੇ ਮੈਂ ਗੱਪ ਮਾਰਦਾ ਤਾਂ ਸਪੈਸ਼ਲ ਮੈਸੇਜ ਕਰ ਲਿਓ। ਮੈਂ ਸੁਖਜਿੰਦਰ ਨੂੰ ਤੜਕੇ ਵੀ ਇਹ ਗੱਲ ਕਹੀ ਤੇ ਫੋਨ ਆਇਆ ਮੈਨੂੰ ਉਦੋਂ ਵੀ ਇਹ ਗੱਲ ਕਹੀ। ਮੈਂ ਕਿਹਾ ਸੁਖਜਿੰਦਰਾ ਗੇਮ ਬਦਲੀ ਹੈ, ਤੇ ਇੱਕ ਡੇਢ ਵਜੇ ਦੇ ਆਸੇ-ਪਾਸੇ ਕਬੂਤਰੀ ਦੀ ਨਿਗਾਹ ਰੱਖੀ, ਮੈਂ ਕਿਹਾ ਕਬੂਤਰੀ ਪਾਣੀ ਨੂੰ ਜਾਊਗੀ। ਕਹਿੰਦਾ ਵੀ ਨਹੀਂ ਕੋਈ ਚੱਕਰ ਨਹੀਂ, ਕਹਿੰਦਾ। ਮੈਂ ਕਿਹਾ ਕਬੂਤਰੀ ਨਿਗਾਹ ਰੱਖੀ ਪਾਣੀ ਨੂੰ ਜਾਊਗੀ ਜਾਊਗੀ, ਗੇਮ ਬਦਲੀ ਹੈ, ਮੈਂ ਕਬੂਤਰੀ ਦੀ ਆਊਟ ਹੋਊ ਕੰਮ। ਉਹੀ ਗੱਲ ਇੱਕ ਵੱਜ ਕੇ ਦਸ ਮਿੰਟਾਂ ਵਿੱਚ ਸਿੱਧੀ ਛੱਪੜ 'ਚ ਤੇ ਓਡੀ ਦੀ ਓਡੀ ਪਈ ਐ, ਇਦੋਂ ਵੱਧ ਜ਼ੋਰ ਘਰੇ ਮਾਰ ਜਾਂਦੇ ਬਈ ਕਬੂਤਰ। ਤੁਹਾਨੂੰ ਪਤਾ ਦੋ ਦੋ ਦਿਨ ਲੋਟ ਨਹੀਂ ਹੁੰਦੇ। ਆ ਦੇਖੋ ਲੈ, ਇਹ ਖੜ ਜਾ, ਇਹ ਬਈ ਲੱਗਦਾ ਸੀ ਕਿਸੇ ਪਾਸੇ ਬਾਜੀ ਉੱਡ ਗਈ ਐ, ਲੈ ਗੁੜਕੀ ਜਾਂਦੀ ਐ, ਲੈ ਕੀ ਹੋਇਆ ਇਹਨੂੰ? ਇਹ ਕੱਲ ਨੂੰ ਓਲਾ ਮਾਰ ਦੂੰ ਘਰੇ ਕੱਢ ਕੇ ਕਬੂਤਰੀ ਦਾ, ਉੱਡ ਕੇ ਬੈਠੂਗੀ ਜ਼ੋਰ ਲਾ ਕੇ, ਤੂੰ ਵੱਧ ਜ਼ੋਰ ਲੱਗਿਆ ਹੋਊਗਾ। ਗੱਲ ਮੁੱਕੀ, ਗੇਮ ਲਾਈ ਸੀ, ਨਵਾਂ ਐਕਸਪੈਰੀਮੈਂਟ ਸੀ, ਨਹੀਂ ਕਾਮਯਾਬ ਹੋਇਆ। ਪਹਿਲਾ ਕਬੂਤਰ ਛੱਪੜ 'ਚ ਬਾਤਾ ਬਈ ਆਪਾਂ ਆਪਣਾ ਗੇਮ ਪਿੱਛੇ, ਕਬੂਤਰ ਨਹੀਂ ਪੈਂਦਾ ਸੀ ਆਪਣਾ ਛੱਪੜ 'ਚ, ਠੀਕ ਹੈ ਕਿ ਨਹੀਂ? ਮੈਂ ਉਹ ਨਾਲ ਆਉਂਦਾ ਦੋ ਚੀਜ਼ਾਂ, ਕੱਲਾ ਬਾਈ ਗੋਰੇ ਵਾਲਾ ਪਾਣੀ ਲਾਉਣ ਦਾ, ਬਾਜੀ ਤਾਂ ਨਹੀਂ ਜਿੱਤਦੀ ਸੀਗੀ, ਪਰ ਨਾ ਤਾਂ ਛੱਪੜ 'ਚ ਬਹਿੰਦੀ ਤੇ ਘੱਟੋ ਘੱਟ ਦੋ ਢਾਈ ਵਜੇ ਤੱਕ ਉੱਡ ਜਾਂਦੀ, ਮੈਨੂੰ ਯਕੀਨ ਸੀਗਾ ਤੇ ਪਤਾ ਨਹੀਂ ਕਿੰਨੀ ਗਲਤ ਹੁੰਦੀ। ਉਹ ਜਮਾਂ ਹੀ ਜਲੂਸ ਹੀ ਕੱਢਤਾ ਉਹ ਚੀਜ਼ ਨੇ, ਠੀਕ ਹੈ ਕਿ ਨਹੀਂ? ਸਿੱਧੀ ਆਈ ਛੱਪੜ 'ਚ, ਪਾਣੀ ਨਹੀਂ ਪੀਤਾ, ਵਿੱਚ ਬਹਿ ਗਈ ਆ ਕੇ। ਲੈ ਪਾਣੀ ਨਹੀਂ ਪੀਤਾ ਛੱਪੜ 'ਚ, ਦਮਣੀ ਕੋਲੇ ਖੜਾ, ਪਾਣੀ ਨਹੀਂ ਪੀਤਾ, ਵਿੱਚ ਬਹਿ ਗਈ ਆ ਕੇ, ਉੱਡ ਗਈ ਦੂਜੇ ਤਲਾਅ ਜਾ ਕੇ ਬਹਿ ਗਈ, ਪਾਣੀ ਨਹੀਂ ਪੀਤਾ ਕਬੂਤਰੀ ਨੇ, ਸ਼ਾਇਦ ਉਧਰੋਂ ਪੀ ਲਿਆ ਮੈਨੂੰ ਲੱਗਦਾ। ਬਾਕੀ ਉਧਰੋਂ ਸੁਰਿੰਦਰ ਕਹਿੰਦੇ ਸੀ ਇੱਕ ਵਾਰੀ ਮੂੰਹ ਮਾਰਿਆ ਮਾੜਾ ਜਿਹਾ, ਉਦੋਂ ਬਾਅਦ ਉੱਠੀ ਝੰਡਗਾਂ ਤੇ ਬਹਿ ਗਈ ਜਾ ਕੇ।
ਪਾਣੀ ਨਹੀਂ ਪੀਤਾ ਫਿਰ ਵੀ। ਸੁਖਜਿੰਦਰ ਨੇ ਦੋ ਵਾਰੀ ਪਾਣੀ ਪਿਆ, ਕਬੂਤਰੀ ਦਾ ਪਾਣੀ ਪੂਰਾ, ਤੀਜੇ ਵਾਰੀ ਕੌਲੀ ਕੰਨੀ ਵੀ ਨਹੀਂ ਝਾਕੀ। ਤੁਸੀਂ ਆਪ ਹੀ ਹਿਸਾਬ ਲਾ ਲਓ ਹੁਣ ਕਿੱਥੇ ਗਲਤੀ ਹੈ ਸਾਰੀ, ਹਨਾ। ਬਾਕੀ ਚਲੋ ਠੀਕ ਆ ਵੀ ਜਿਨ੍ਹਾਂ ਨੇ ਡੀਮੋਟੀਵੇਟ ਕਰਨਾ, ਜਿਨ੍ਹਾਂ ਨੇ ਕਮੈਂਟ ਕਰਨੇ ਆ, ਹਨਾ, ਕਰੀ ਜਾਓ ਬਈ, ਸਿਰ ਮੱਥੇ ਆ ਤੁਹਾਡੇ ਸਾਰੇ ਕਮੈਂਟ, ਹਰੇ ਆ, ਛੱਪੜ 'ਚ ਬਹਿ ਕੇ ਹਰੇ ਆ, ਗੱਲ ਮੁੱਕੀ, ਹਨਾ, ਜਿਹੜਾ ਕੋਈ ਤੁਹਾਡੇ ਸਾਹਮਣੇ। ਪਰ ਜਿਹੜੀ ਸੱਚਾਈ ਆ ਉਹ ਤੁਹਾਨੂੰ ਮੈਂ ਦੱਸਦੀ ਵੀ ਆਹ ਕਾਰਨ ਕਰਕੇ ਛੱਪੜ 'ਚ ਬੈਠੇ ਕਬੂਤਰੀ ਇਹ। ਤੇ ਹਾਂ ਬਾਬਿਓ, ਸੱਚ ਇੱਕ ਗੱਲ ਰਹਿ ਗਈ ਸੀ ਬਈ, ਮੈਂ ਤੁਹਾਨੂੰ ਕਿਹਾ ਨਹੀਂ ਵੀ ਕਬੂਤਰੀ ਬਹੁਤ ਜ਼ਿਆਦਾ ਬਣੀ ਆ ਤੜਕੋ, ਹਨਾ, ਮਤਲਬ ਵੀ ਤੜਕੋਂ ਆਖੀ ਜਾਣਾ ਭੈਣ ਦਾ ਪਤਾ ਨਹੀਂ ਕੀ ਆਊਟ ਜਾਇਆ ਪਿਆ ਕੰਮ, ਧੱਕਾ ਜਿਹਾ ਵੱਜ ਜਾਂਦਾ, ਇੱਕ ਤਾਂ ਗਰਮੀ ਦਾ ਵੱਜ ਜਾਂਦਾ, ਇੱਕ ਜਦੋਂ ਐਂ ਥੋੜ੍ਹਾ ਜਿਹਾ ਉਹ ਹੋ ਜੇ ਫਿਰ ਥੋੜ੍ਹਾ ਜਿਹਾ ਮਾਈਂਡ ਖਰਾਬ ਹੋ ਜਾਂਦਾ, ਹਨਾ, ਤਾਂ ਕਰਕੇ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਮੈਂ ਤੁਹਾਨੂੰ ਕਿਹਾ ਵੀ ਬਈ ਕਬੂਤਰੀ ਬਣ ਗਈ ਆਪਣੀ, ਹਨਾ, ਉਹ ਵਾਕਈ ਬਣੀ ਆ ਬਈ ਕਬੂਤਰੀ। ਮੈਂ ਪੰਦਰਾਂ ਕਬੂਤਰ ਸਾਂਭ ਤੇ ਉਦੋਂ ਪਹਿਲਾਂ ਹਰੇਕ ਗੇਮ ਤੇ ਸਾਂਭ ਤੇ, ਪਰ ਬਈ ਜਦੋਂ ਇਹ ਸਮਾਨ ਲਾਇਆ ਨਾ ਆਪਾਂ ਗੱਪ ਨਹੀਂ ਮਾਰਦਾ ਮੈਂ ਢਾਈ, ਚਲੋ ਛੱਡੋ, ਮੈਂ ਜਦੋਂ ਲਾ ਕੇ ਗਿਆ ਸਮਾਨ ਨੂੰ, ਠੀਕ ਹੈ ਕਿ ਨਹੀਂ, ਮੈਂ ਦੇਖਿਆ ਬਈ ਤੜਕੇ ਆ ਕੇ ਬਈ ਕਬੂਤਰੀ ਐਂ ਬਣੀ ਵੀ ਥੱਲੋਂ ਪਿੰਨੇ ਵਰਗੀ ਗੋਲ ਮਟੋਲ, ਯਾਰ ਫਰਕ ਪਤਾ ਲੱਗਦਾ ਸੀ ਵੀ ਵਾਕਈ ਕਬੂਤਰੀ ਨੇ weight ਬਣਾ ਲਿਆ, ਫੁੱਲ weight ਬਣਾ ਲਿਆ ਵੀ ਕਬੂਤਰੀ ਨੇ ਚਾਲੀ ਪਰਸੈਂਟ weight ਵਧਾਤਾ ਕਬੂਤਰੀ ਨੇ, ਥੱਲੋਂ ਗੋਲ ਮਟੋਲ ਹੱਡੀ ਦੋਦੀ ਮਾਸ ਬਈ ਲਾਲ ਲਾਲ। ਮੈਨੂੰ ਮੇਰੇ ਚਿੱਤ 'ਚ ਗੱਲ ਗਈ, ਹਨਾ, ਮੈਂ ਪਹਿਲੇ ਵਾਰੀ ਸਾਂਭਿਆ ਸੀ, ਮੈਂ ਕਿਹਾ ਵੀ ਗੇਮ ਤਾਂ ਕੰਮ ਕਰ ਗਈ, ਮੈਂ ਕਿਹਾ ਵੀ ਲੈ ਬਣ ਗਈ ਕਬੂਤਰੀ, ਖੁਰਦੀ ਖਰੂ ਐਡੀ ਕਬੂਤਰੀ ਆ ਬਈ, ਕਿਸੇ ਗੱਲ ਨਾਲ ਹੀ ਖਰੂ ਵੀ ਥੱਲੋਂ ਬਣ ਗਈ। ਜਦੋਂ ਯਾਰ ਉਹ ਗਲੋਟੇ ਵਰਗੀ ਹੋਈ ਕਬੂਤਰੀ ਤੇ ਥੱਲੋਂ ਜਦੋਂ ਲਾਇਆ ਮੈਂ ਪਾਣੀ ਪੂਣੀ ਉਹ ਬਣਾ ਕੇ, ਤੇ ਉਹ ਪਰ ਫਾਇਦਾ ਤਾਂ ਵੇਖ ਲਿਆ ਵੀ ਬਣ ਗਈ, ਉਹਦਾ ਸਾਈਡ ਇਫੈਕਟ ਵੇਖਿਆ ਨਹੀਂ ਵੀ ਜਿੰਨੀ ਬਣੀ ਸੀ ਓਨਾ ਓਨਾ ਲਾ ਗਈ ਆਪਦਾ, ਤੇ ਬਾਕੀ ਉਵੇਂ ਹੀ ਬਹਿ ਗਈ ਜ਼ੋਰ ਰੱਖ ਕੇ। ਜਿੰਨਾ ਕੁ ਜਿਹੜਾ ਜ਼ੋਰ ਘਰੇ ਲਾਉਂਦੀ ਹੁੰਦੀ ਉਹ ਲਾਇਆ ਹੀ ਨਹੀਂ, ਜਿਹੜਾ ਜਿੰਨਾ ਸਰੀਰ ਵਧਿਆ ਬਣਿਆ ਸੀ ਓਨਾ ਓਨਾ ਲਾ ਕੇ ਤੇ ਕੱਟੇ ਵਰਗੀ ਉਵੇਂ ਉਵੇਂ ਹੀ ਬਹਿ ਗਈ ਉਹ, ਹਨਾ। ਆਹ ਗੱਲ ਹੋਈ ਬਾਬੇ, ਆ ਇਹਦਾ ਬੜਾ ਯਾਰ ਜਮਾਨਾ ਉਹਦੇ ਆਖਣ ਨੂੰ ਫੁੱਦੂ ਲੱਗ ਗਿਆ ਇਹ ਤਾਂ ਬਈ ਯਾਰ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਦਾਣੇ ਵੀ ਪਾ ਦੇ ਬਈ, ਠੀਕ ਹੈ, ਤੇ ਵਾਟਰ ਵੀ ਪਾਤਾ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਵੀ ਪਾ ਦਈਏ ਜੀ ਵਾਟਰ, ਪਾ ਦਈਏ ਕਿ ਪਾ ਹੀ ਦਿੱਤਾ ਇੱਕ ਮਿੰਟ, ਇਹਨੂੰ ਦਈਏ ਨਾਲ ਦੀ ਨਾਲ ਢੱਕ। ਇਹ ਲਓ, ਤੇ ਦਾਣੇ ਵੀ ਪਾ ਰੱਖੇ ਹੋਏ ਇਹਨਾਂ ਨੂੰ, ਓਕੇ ਰਿਪੋਰਟਾਂ, ਤੇ ਲਾ ਦਈਏ ਵੀ ਲੋਕ ਇਹਨਾਂ ਨੂੰ। ਲਓ ਜੀ, ਤੇ ਆਪਣੀ ਖੰਡ ਨੂੰ ਇੱਧਰ ਆਪਾਂ ਉਹ ਰੱਖ ਦਈਏ ਬਦਾਮ, ਦੇਖੋ ਭੱਜ ਗਈ ਆਉਂਦੀ, ਆਇਆ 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 ਪੁੱਤ। ਇੰਨਾ ਜ਼ੋਰ ਤਾਂ ਦੋ ਦੋ ਦਿਨ ਤਾਂ ਆਪਾਂ ਜਿਹੜੇ ਘਰੇ ਜ਼ੋਰ ਲਾ ਕੇ ਆਉਂਦੇ ਉਹਨਾਂ ਨੂੰ ਬਾਈ ਰੱਖਦੇ ਨੂੰ, ਅੱਜ ਬਾਈ ਛੱਡ ਕੇ ਤੇ ਅੱਜ ਹੀ ਬਦਾਮ ਪਾ ਦੇ, ਵੇਖੋ ਚਮਤਕਾਰ ਹੋ ਗਿਆ ਬਾਬੇ। ਤੇ ਆ ਗਏ ਬਈ ਇਧਰਲੇ ਘਰੇ, ਬਸ ਘਰੇ ਸਿਰਫ ਮੈਂ ਰੋਟੀ ਖਾਣ ਗਿਆ ਸੀਗਾ, ਹਨਾ, ਤੇ ਨਹਾਉਣ ਦਾ ਬਈ ਮੇਰਾ ਜੀ ਨਹੀਂ ਕੀਤਾ ਆ, ਸਹੀ ਦੱਸਾਂ ਤਾਂ। ਓਏ ਓਏ ਬੁਰਾ ਹਾਲ ਹੋਇਆ ਪਿਆ। ਇੱਕ ਮਿੰਟ ਯਾਰ, ਪੱਖੇ ਤੋਂ ਪਾਸੇ ਤੁਹਾਨੂੰ ਆਵਾਜ਼ ਨਹੀਂ ਸਹੀ ਆਉਂਦੀ ਹੋਣੀ। ਬਸ ਠੀਕ ਆ ਬਈ, ਹਨਾ, ਬਦਾਮ ਭਿਉਂਤੇ ਆ ਸਾਹਮਣੇ ਹੋ ਪਏ ਕੁੱਜੇ 'ਚ, ਠੀਕ ਹੈ, ਤੇ ਇਹ ਪਾਣੀ ਭਿਉਂਤਾ, ਜਿਹੜੇ ਕੱਲ੍ਹ ਨੂੰ ਦੋ ਕਬੂਤਰ ਹਜੇ ਹੋਰ ਬਸ ਸਾਂਭ ਕੇ ਦੇਖਣੇ, ਮੇਰੇ ਹਿਸਾਬ ਨਾਲ ਲਾਸਟ ਕਬੂਤਰ ਹੀ ਹੋਣਗੇ। ਤੇ ਪਾਣੀ ਭਿਉਂਤਾ, ਬਦਾਮ ਭਿਉਂ ਤੇ ਇੱਕ ਕੁਛ ਆ ਕਬੂਤਰ ਪਿੰਜਰੇ 'ਚ ਪਾ ਦੇ ਸਾਹਮਣੇ, ਜੇ ਦੀਂਦੀ ਹੋਵੇ ਤਾਂ ਸਾਨੂੰ, ਠੀਕ ਹੈ। ਇਹ ਵੀ ਐਕਸਪੈਰੀਮੈਂਟ ਕਰ ਲੈਂਦੇ ਤੁਹਾਡੇ ਕਹਿਣ ਤੇ, ਕੁਛ ਨੂੰ ਪਾਣੀ ਪੂਣੀ ਦੇਤਾ ਅੰਦਰ ਬੈਠਿਆਂ ਨੂੰ ਜਿਹੜੇ ਮਤਲਬ ਡਾਉਣੇ ਆ। ਬਦਾਮ ਵੀ ਘਟਾ ਦੇ ਤੁਹਾਡੇ ਕਹਿਣ ਤੇ, ਛੇ ਛੇ ਬਦਾਮਾਂ ਤੇ ਆ ਗਏ ਆਪਾਂ ਲਗਭਗ, ਹਨਾ। ਬਦਾਮ ਛੋਟੇ ਸੀ, ਸਾਢੇ ਛੇ ਛੇ ਪਾਇਆ, ਛੇ ਛੇ ਰੱਖ ਲਓ ਚੱਲ ਯਾਰ।
ਤੇ ਸਾਰਾ ਕੁਝ ਓਕੇ ਆ ਬਸ ਰਿਪੋਰਟਾਂ। ਤੇ ਮੁੱਕਦੀ ਗੱਲ ਆਪਾਂ ਕਰਦੇ ਹਾਂ ਵਲੌਗ ਦੀ ਐਂਡਿੰਗ। ਨੀਂਦ ਬਹੁਤ ਜ਼ਿਆਦਾ ਆਈ ਜਾਂਦੀ ਹੈ, ਢੂਹੀ ਦੁਖੀ ਜਾਂਦੀ ਹੈ, ਸਿਰ ਦੁਖੀ ਜਾਂਦਾ। ਗੱਲ ਬੁਲਾ ਕੇ ਹਾਂ ਸਹੀ ਹੈ, ਬੁਰਾ ਹਾਲ ਹੋਇਆ ਪਿਆ ਬਈ ਯਾਰ, ਨੀਂਦ ਨਹੀਂ ਪੂਰੀ ਹੁੰਦੀ ਗੀ। ਬਾਕੀ ਵਾਧੂਆਂ ਘਟਾਂ ਗੱਲਾਂ ਆਪਾਂ ਕਰਾਂਗੇ ਕੱਲ੍ਹ ਨੂੰ, ਠੀਕ ਆ। ਆ ਜਿਹੜਾ ਕੁਝ ਹੋਣਾ ਸੀ ਉਹ ਤੁਹਾਡੇ ਸਾਹਮਣੇ ਆ, ਐਵੇਂ ਵਾਰੀ ਵਾਰੀ ਆਪਾਂ ਉਹੀ ਗੱਲਾਂ ਨੂੰ ਡਬਲ ਰਿਪੀਟ ਨਹੀਂ ਕਰਦੇ, ਛੱਡੋ, ਠੀਕ ਹੈ। ਤੇ ਬਾਏ ਬਾਏ ਸਾਰੇ ਵੀਰਾਂ ਨੂੰ।